ਮੇਲਾ YouTube ਉੱਪਰ ਹੀ ਪਾਉਣਾ ਵੀਰੇ, ਫੇਸਬੁੱਕ ਉੱਪਰ ਤੇ YouTube ਤੇ ਜਿਹੜਾ Shaan-e-Punjab ਚੈਨਲ ਆ ਇਹਨਾਂ ਦਾ, ਗਗਨ ਸਹਿੜਾ ਜਿਹੜਾ ਭਰਾ ਤੇ ਮੇਲੇ ਨੂੰ ਪਾਇਆ ਜਾਵੇਗਾ।
ਵੀਰੇ ਨਵੀਂ ਵੀਰ ਸੰਪਰਕ ਕਰੇ ਜੀ। ਨਵੀਂ ਭਰਾ ਸਾਡੇ ਜਿਹੜਾ ਐਂਟਰੀ ਕਾਊਂਟਰ ਤੇ ਬੈਠੇ ਸੀ, ਉਹ ਵੀ ਸੰਪਰਕ ਕਰ ਲਈ ਜੀ। ਲੈ ਵੀ ਸਹੀ ਜਿਹੜਾ ਖਿੱਚ ਕੇ ਰੱਖ ਕੰਮ ਨੂੰ। ਭੋਲਿਆ ਖਿੱਚ ਲੈ ਕੰਮ ਨੂੰ ਬੱਬਾ ਉਰੀ ਆ। ਸਹਿਜੇ ਤੇ ਆ ਤਾਂ ਮੇਰੇ ਖਿਆਲ ਚ ਮੁੰਡਾ ਮਿੱਠੇ ਵਾਲੀ ਆ, ਬਰਾਬਰ ਚ ਚੱਲ ਰਹੇ ਆ। ਲੈ ਵੀ ਖਿੱਚ ਕੰਮ ਨੂੰ ਜਵਾਨਾ। ਭੋਲਿਆ ਤੇਰੇ ਤੇ ਮੈਨੂੰ ਜ਼ਿਆਦਾ ਆਸਾਂ ਨੇ, ਮੇਰੇ ਖਿਆਲ ਚ ਦੋਨੇ ਹੀ ਲੈ ਜਾ, ਪੱਲੇਦਾਰੀ ਜੀ ਕਰਦਾ ਲੱਗਦਾ, ਦੋਨੇ ਹੀ ਲੈ ਜਾ ਲੱਦ ਕੇ। ਖਿੱਚ ਵੀਰ ਖਿੱਚ ਗਿਆ ਨਹੀਂ, ਦੋ ਦੋ ਬਰਾਬਰ ਹੀ ਰਹਿ ਗਈਆਂ ਤੁਹਾਡੀਆਂ। ਤੇ ਕੌਡੀਆਂ ਵਾਲੇ ਕਹਿੰਦੇ ਨੇ ਵੀ ਦੋ ਦੋ ਪਾ ਦੇ, ਹੁਣ ਤਾਂ ਦੋ ਦੋ ਚੱਕਣ ਵਾਲਾ ਕੰਮ ਹੋ ਗਿਆ। ਖਿੱਚ ਖਿੱਚ ਕੰਮ ਨੂੰ ਖਿੱਚ ਕੇ ਰੱਖ। ਖਿੱਚ ਵੀ ਸਹਿੜੇ ਵਾਲਾ ਅਮਨ ਸਹਿੜਾ ਨਾਲ ਹਰਮਨਪ੍ਰੀਤ। ਖਿੱਚ ਖਿੱਚ ਕੰਮ ਨੂੰ ਖਿੱਚ ਕਿਤੇ। ਇਸ ਤੋਂ ਬਾਅਦ ਜਿਹੜਾ ਮੁਕਾਬਲਾ ਲੜਕਿਆਂ ਦਾ ਹੋਵੇਗਾ, ਉਹ ਵੀ ਭੈਣਾਂ ਤਿਆਰ ਰਹਿਣ ਜੀ। ਇਸ ਮੁਕਾਬਲੇ ਵਿੱਚੋਂ ਮੁੰਡਾ ਸਹਿੜੇ ਵਾਲਾ ਫਸਟ ਰਿਹਾ ਜੀ, ਅਮਨ ਸਹਿੜਾ, ਤੇ ਹਰਮਨਪ੍ਰੀਤ ਮਿੱਠੇਵਾਲ ਉਹ ਵੀ ਸੈਕਿੰਡ ਰਿਹਾ ਜੀ। ਹੁਣ ਲੜਕੀਆਂ ਆ ਜੀ ਬੋਰੀਆਂ ਦੇ ਮੁਕਾਬਲੇ ਚ ਲੜਕੀਆਂ।